ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਜੀ Sanjhi Soch T V ਤੇ ਮੈਂ ਹਾਂ ਗੁਰਿੰਦਰਪਾਲ ਸਿੰਘ। ਅੱਜ ਗੱਲ ਕਰਾਂਗੇ ਯੋਗਾ ਦੇ ਬਾਰੇ। ਯੋਗਾ ਇੱਕ ਪ੍ਰਾਚੀਨ ਭਾਰਤੀ ਵਿੱਦਿਆ ਹੈ ਜੋ ਸਰੀਰ, ਮਨ ਅਤੇ ਆਤਮਾ ਨੂੰ ਸੰਤੁਲਨ ਵਿੱਚ ਲਿਆਉਣ ਦਾ ਰਾਹ ਹੈ। ਇਹ ਸਿਰਫ ਇੱਕ ਵਿਆਯਾਮ ਜਾਂ ਕਸਰਤ ਨਹੀਂ, ਸਗੋਂ ਇੱਕ ਆਤਮਿਕ ਅਤੇ ਜੀਵਨ ਦੀਆਂ ਸੱਚਾਈਆਂ ਨਾਲ ਜੁੜਨ ਵਾਲੀ ਪ੍ਰਕਿਰਿਆ। ਯੋਗਾ ਸ਼ਬਦ ਸੰਸਕ੍ਰਿਤੀ ਯੁਜ ਧਾਤੂ ਤੋਂ ਆਇਆ, ਜਿਸ ਦਾ ਅਰਥ ਹੈ ਜੋੜਨਾ, ਜੋੜਨਾ ਜਾਂ ਇਕਤਾ। ਇਸ ਰਾਹੀਂ ਇਨਸਾਨ ਸਿਰਫ ਆਪਣੀ ਸਰੀਰਕ ਤੰਦਰੁਸਤੀ ਨਹੀਂ, ਸਗੋਂ ਮਾਨਸਿਕ ਅਤੇ ਆਤਮਿਕ ਸ਼ਕਤੀ ਵੀ ਪ੍ਰਾਪਤ ਕਰ ਸਕਦਾ ਹੈ। ਯੋਗਾ ਵਿੱਚ ਆਸਨ, ਪ੍ਰਾਣਾਯਾਮ ਅਤੇ ਧਿਆਨ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਆਸਨ ਸਰੀਰ ਨੂੰ ਲਚਕੀਲਾ ਅਤੇ ਮਜ਼ਬੂਤ ਬਣਾਉਂਦੇ ਨੇ। ਪ੍ਰਾਣਾਯਾਮ ਸਾਹ ਲੈਣ ਦੀ ਕਲਾ ਹੈ ਜੋ ਮਨ ਨੂੰ ਸ਼ਾਂਤੀ ਦਿੰਦੀ ਹੈ, ਜਦਕਿ ਧਿਆਨ ਇਨਸਾਨ ਨੂੰ ਅੰਦਰੋਂ ਪ੍ਰਗਟ ਕਰਦਾ ਹੈ। ਯੋਗਾ ਦੀ ਨਿਯਮਤ ਅਭਿਆਸ ਨਾਲ ਤਣਾਅ ਘਟਦਾ ਹੈ, ਮਨ ਇਕਾਗਰ ਹੋ ਜਾਂਦਾ ਹੈ ਅਤੇ ਨੀਂਦ ਬਹੁਤ ਹੀ ਚੰਗੀ ਆਉਂਦੀ ਹੈ। ਤੁਸੀਂ ਵੇਖੋ ਕਿ ਜੋ ਯੋਗਾ ਕਰਦੇ ਨੇ ਨਾ, ਉਹਨਾਂ ਦਾ ਸਰੀਰ ਬਹੁਤ ਹੀ ਵਧੀਆ ਹੁੰਦਾ, ਤੰਦਰੁਸਤ ਰਹਿੰਦੇ ਨੇ ਉਹ, ਕੋਈ ਵੀ ਬਿਮਾਰੀ ਉਹਨਾਂ ਦੇ ਨੇੜੇ ਨਹੀਂ ਆਉਂਦੀ, ਹੈ ਨਾ। ਸੋ ਇਸ ਦੇ ਨਾਲ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ, ਬਿਮਾਰੀਆਂ ਦਾ ਬਚਾਅ ਰਹਿੰਦਾ। ਸੋ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਜਕੜ ਲੈਂਦੀਆਂ ਨੇ, ਜਿਵੇਂ ਬੀ ਪੀ ਹੋ ਗਿਆ, ਸ਼ੂਗਰ ਹੋ ਗਿਆ, ਡਾਇਬਟੀਜ਼ ਹੋ ਗਿਆ, ਸਟ੍ਰੈਸ ਹੋ ਗਿਆ, ਜਾਂ ਬਹੁਤ ਸਾਰੀਆਂ ਇੱਦਾਂ ਦੀਆਂ ਪੇਟ ਦੀਆਂ ਬਿਮਾਰੀਆਂ ਨੇ, ਸਾਹ ਦੀਆਂ ਬਿਮਾਰੀਆਂ ਨੇ, ਹੈ ਨਾ, ਬਲੱਡ ਦੀਆਂ ਬਿਮਾਰੀਆਂ ਨੇ, ਜਿਹਨੇ ਸਾਨੂੰ ਜਕੜ ਲੈਂਦੀਆਂ ਨੇ। ਪਰ ਜਦੋਂ ਅਸੀਂ ਯੋਗਾ ਕਰਦੇ ਹਾਂ, ਪਰ ਉਹ ਸਭ ਦੂਰ ਹੋ ਜਾਂਦੀਆਂ ਨੇ। ਸੋ ਤਮਾਮ ਬਿਮਾਰੀਆਂ, ਡਾਇਬਟੀਜ਼ ਹੋ ਗਿਆ, ਪ੍ਰੈਸ਼ਰ ਹੋ ਗਿਆ ਬਲੱਡ ਦਾ, ਜਾਂ ਮਨ ਦੀ ਬੇਚੈਨੀ। ਅੱਜ ਕੱਲ੍ਹ ਇਹ ਬੜੇ ਕਾਮਨ ਹੈ ਕਿ ਸਾਡੇ ਮਨ ਦੀ ਨਾ ਜਿਹੜੀ ਬੇਚੈਨੀ ਆ ਬਹੁਤ ਜ਼ਿਆਦਾ ਹੈ, ਪਰ ਜਦੋਂ ਅਸੀਂ ਯੋਗਾ ਕਰਦੇ ਹਾਂ, ਆਪਣੇ ਮਨ ਨੂੰ ਕੇਂਦਰਿਤ ਕਰਦੇ ਰੱਖਦੇ ਹਾਂ ਨਾ, ਤਾਂ ਸਾਡਾ ਉਹ ਸਾਰਾ ਸੰਤੁਲਨ ਬਹੁਤ ਵਧੀਆ ਚੱਲਦਾ। ਸੋ ਅੱਜ ਕੱਲ੍ਹ ਵੀ ਤੇਜ਼ੀ ਜ਼ਿੰਦਗੀ ਵਿੱਚ ਜਿੱਥੇ ਹਰ ਇਨਸਾਨ ਦਿਲੋਂ ਬੇਚੈਨ ਹੈ, ਉੱਥੇ ਯੋਗਾ ਇੱਕ ਆਸਰਾ ਹੈ ਜੋ ਮਨੁੱਖ ਨੂੰ ਅੰਦਰਲੀ ਖੁਸ਼ੀ ਅਤੇ ਸੰਤੁਲਿਤ ਜੀਵਨ ਜਿਉਣ ਦੀ ਦਿਸ਼ਾ ਦਿੰਦਾ। ਸੱਚ ਪੁੱਛੋ ਤਾਂ ਨਾ, ਯੋਗਾ ਸਾਨੂੰ ਇਹ ਸਿਖਾਉਂਦਾ ਹੈ ਕਿ ਅਸਲੀ ਸੁੱਖ ਕਿਸੇ ਬਾਹਰੀ ਵਿਸ਼ੇ ਵਿੱਚ ਨਹੀਂ ਹੈ, ਸਗੋਂ ਆਪਣੇ ਅੰਦਰ ਹੈ। ਜਦੋਂ ਅਸੀਂ ਸਰੀਰ, ਮਨ ਅਤੇ ਆਤਮਾ ਨੂੰ ਇੱਕ ਰਾਹ ਤੇ ਲਿਆਉਂਦੇ ਹਾਂ, ਤਦ ਹੀ ਅਸਲ ਯੋਗ ਸੰਪੰਨ ਹੁੰਦਾ। ਇਸ ਲਈ ਹਰ ਵਿਅਕਤੀ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਯੋਗਾ ਅਪਣਾਉਣਾ ਚਾਹੀਦਾ। ਪਰ ਅਸੀਂ ਪਿੱਛੇ ਭੱਜਦੇ ਜਾ ਰਹੇ ਹਾਂ, ਅਸੀਂ ਡਾਕਟਰਾਂ ਦੇ ਚੱਕਰ ਲਾਉਂਦੇ ਹਾਂ ਪਰ ਯੋਗਾ ਨਹੀਂ ਕਰਦੇ, ਜੋ ਕਿ ਬੜੀ ਗਲਤ ਗੱਲ ਹੈ ਨਾ। ਸਾਨੂੰ ਯੋਗਾ ਕਰਨਾ ਚਾਹੀਦਾ ਇਸ ਲਈ ਕਿਉਂਕਿ ਅਸੀਂ ਤੰਦਰੁਸਤ ਰਹਿਣਾ ਤੇ ਆਪਣੀ ਆਤਮਿਕ ਤੌਰ ਤੇ ਵੀ ਮਜ਼ਬੂਤ ਜੀਵਨ ਨੂੰ ਅਸੀਂ ਜੀਣਾ, ਸੋ ਯੋਗਾ ਕਰਨਾ ਬੜਾ ਜ਼ਰੂਰੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾ ਰਿਹਾ। ਜੀ ਹਾਂ, ਹਰ ਸਾਲ ਇੱਕੀ ਜੂਨ ਨੂੰ ਮਨਾਇਆ ਜਾਂਦਾ ਹੈ ਇਹ ਦਿਵਸ, ਤੇ ਇਹ ਦਿਵਸ ਯੋਗਾ ਦੀ ਮਹੱਤਤਾ ਨੂੰ ਉਜਾਗਰ ਕਰਨ ਤੇ ਲੋਕਾਂ ਨੂੰ ਸਰੀਰਕ, ਮਾਨਸਿਕ ਅਤੇ ਆਤਮਿਕ ਤੰਦਰੁਸਤੀ ਵੱਲ ਪ੍ਰੇਰਿਤ ਕਰਨ ਲਈ ਮਨਾਇਆ ਜਾਂਦਾ ਹੈ। ਤੇ ਯੋਗਾ ਭਾਰਤ ਦੀ ਇੱਕ ਅਜਿਹੀ ਪ੍ਰਾਚੀਨ ਵਿੱਦਿਆ ਹੈ ਜੋ ਸਰੀਰ ਅਤੇ ਮਨ ਨੂੰ ਸੰਤੁਲਨ ਵਿੱਚ ਲਿਆਉਂਦੀ ਹੈ।
ਤੇ ਇਹ ਸਿਰਫ ਇੱਕ ਅਭਿਆਸ ਹੀ ਨਹੀਂ, ਸਗੋਂ ਅਧਿਆਤਮਿਕ ਜੀਵਨ ਸ਼ੈਲੀ ਦਾ ਜੋ ਮਨੁੱਖ ਨੂੰ ਆਪਣੇ ਅੰਦਰ ਦੀ ਸ਼ਾਂਤੀ ਅਤੇ ਚਿੰਤਨ ਦੀ ਗਹਿਰਾਈ ਨਾਲ ਜੋੜਨ ਦੀ ਇੱਕ ਕਲਾ। ਤੇ ਅੰਤਰਰਾਸ਼ਟਰੀ ਪੱਧਰ ਤੇ ਯੋਗਾ ਦਿਵਸ ਮਨਾਉਣ ਦੀ ਪੇਸ਼ਕਸ਼ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਤਾਈ ਸਤੰਬਰ ਦੋ ਹਜ਼ਾਰ ਚੌਦਾਂ ਨੂੰ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਵਿੱਚ ਕੀਤੀ ਸੀ। ਉਹਨਾਂ ਨੇ ਆਪਣੀ ਭਾਸ਼ਣ ਵਿੱਚ ਯੋਗਾ ਨੂੰ ਮਨੁੱਖਤਾ ਲਈ ਇੱਕ ਅਮੋਲਕ ਤੋਹਫਾ ਦੱਸਿਆ ਸੀ। ਇਸ ਦੇ ਬਾਅਦ ਗਿਆਰਾਂ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਸੰਯੁਕਤ ਰਾਸ਼ਟਰ ਨੇ ਇੱਕੀ ਜੂਨ ਨੂੰ ਅੰਤਰਰਾਸ਼ਟਰੀ ਯੋਗਾ ਦਿਵਸ ਵਜੋਂ ਮਨਾਉਣ ਦੀ ਮਨਜ਼ੂਰੀ ਦੇ ਦਿੱਤੀ। ਤੇ ਇਸ ਦਿਨ ਦੁਨੀਆ ਭਰ ਵਿੱਚ ਲੋਕ ਵੱਡੀ ਗਿਣਤੀ ਵਿੱਚ ਯੋਗਾ ਕਰਦੇ ਹਨ। ਤੇ ਤੁਸੀਂ ਦੇਖੋ, ਸਕੂਲਾਂ, ਕਾਲਜਾਂ, ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਯੋਗਾ ਕੈਂਪ ਲਗਾਏ ਜਾਂਦੇ ਨੇ। ਤੇ ਭਾਰਤ ਵਿੱਚ ਹਰ ਸਾਲ ਵੱਖ-ਵੱਖ ਸ਼ਹਿਰਾਂ ਵਿੱਚ ਸਰਕਾਰੀ ਪੱਧਰ ਤੇ ਵਿਸ਼ਾਲ ਯੋਗਾ ਸਮਾਗਮ ਕੀਤੇ ਜਾਂਦੇ ਨੇ। ਅੰਤਰਰਾਸ਼ਟਰੀ ਯੋਗਾ ਦਿਵਸ ਸਿਰਫ ਇੱਕ ਦਿਨ ਦੀ ਰਸਮ ਨਹੀਂ, ਸਗੋਂ ਇਹ ਯੋਗਾ ਦੀ ਲਗਾਤਾਰ ਅਭਿਆਸ ਨੂੰ ਜੀਵਨ ਦਾ ਹਿੱਸਾ ਬਣਾਉਣ ਲਈ ਇੱਕ ਯਾਦ ਦਿਵਾਉਣ ਵਾਲਾ ਮੌਕਾ ਹੈ। ਤੇ ਇਸ ਦਿਨ ਦਾ ਮੂਲ ਉਦੇਸ਼ ਹੈ ਕਿ ਲੋਕ ਆਪਣੇ ਸਰੀਰ ਤੇ ਅਤੇ ਮਨ ਦੇ ਸੰਭਾਲ ਕਰਨ ਅਤੇ ਚਿੰਤਾ, ਤਣਾਅ, ਅਭਿਆਸ ਵਰਗੀਆਂ ਸਮੱਸਿਆਵਾਂ ਨੂੰ ਦੂਰ ਰਹਿਣ। ਅੱਜ ਜਦੋਂ ਦੁਨੀਆ ਵਿੱਚ ਬਹੁਤ ਸਾਰੀਆਂ ਮਨੋਵਿਗਿਆਨਿਕ ਅਤੇ ਸਰੀਰਕ ਬਿਮਾਰੀਆਂ ਵੱਧ ਰਹੀਆਂ ਨੇ, ਤਦ ਯੋਗਾ ਇੱਕ ਆਸਰਾ ਹੈ ਜੋ ਮਨੁੱਖ ਨੂੰ ਆਤਮਿਕ ਸ਼ਾਂਤੀ ਤੇ ਤੰਦਰੁਸਤੀ ਵੱਲ ਲੈ ਕੇ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹੀ ਗੱਲ ਆਉਂਦੀ ਹੈ ਕਿ ਅੰਤਰਰਾਸ਼ਟਰੀ ਯੋਗਾ ਦਿਵਸ ਸਾਨੂੰ ਯੋਗਾ ਦੀ ਮਹੱਤਤਾ ਨੂੰ ਸਮਝਾਉਣ ਅਤੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇਸ ਨੂੰ ਅਪਣਾਉਣ ਲਈ ਪ੍ਰੇਰਿਤ ਕਰਦਾ ਹੈ। ਤੇ ਯੋਗਾ ਸਾਨੂੰ ਸਿਖਾਉਂਦਾ ਹੈ ਕਿ ਅਸਲ ਖੁਸ਼ੀ ਅਤੇ ਤੰਦਰੁਸਤੀ ਕਿਸੇ ਬਾਹਰੀ ਚੀਜ਼ ਵਿੱਚ ਨਹੀਂ, ਸਗੋਂ ਆਪਣੇ ਅੰਦਰ ਹੈ। ਇਸ ਲਈ ਅਸੀਂ ਸਾਰੇ ਲੋਕਾਂ ਨੂੰ ਯੋਗਾ ਵੱਲ ਸਾਨੂੰ ਕਹਿਣਾ ਚਾਹੀਦਾ ਕਿ ਤੁਸੀਂ ਯੋਗਾ ਕਰੋ ਤਾਂ ਕਿ ਇੱਕ ਤੰਦਰੁਸਤ, ਸੰਤੁਲਿਤ ਅਤੇ ਖੁਸ਼ਹਾਲ ਜੀਵਨ ਦੀ ਨੀਂਹ ਰੱਖ ਸਕੇ। ਸੋ ਸਾਨੂੰ ਯੋਗਾ ਜ਼ਰੂਰ ਕਰਨਾ ਚਾਹੀਦਾ, ਪਰ ਅਸੀਂ ਕਰਦੇ ਨਹੀਂ ਹੈਗੇ। ਬਹੁਤ ਸਾਰੇ ਲਾਭ ਨੇ ਯੋਗਾ ਦੇ। ਹੁਣ ਆਪਾਂ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਆਸਣ ਤੁਸੀਂ ਕਰ ਸਕਦੇ ਹੋ। ਜੇ ਖੜ੍ਹੇ ਹੋ ਕੇ ਬਹੁਤ ਸਾਰੇ ਆਸਣ ਕਰ ਸਕਦੇ ਹੋ, ਜਿਵੇਂ ਖੜ੍ਹੇ ਹੋ ਕੇ ਇਹ ਆਸਣ ਨਹੀਂ, ਜਿਵੇਂ ਕਿ ਉਦਾਹਰਨ ਵਜੋਂ ਤਾੜ ਆਸਣ ਹੋ ਗਿਆ ਜੀ, ਤੁਸੀਂ ਇਹ ਕਰ ਸਕਦੇ ਹੋ। ਵ੍ਰਿਕਸ਼ ਆਸਣ ਹੋ ਗਿਆ ਜੀ, ਤ੍ਰਿਕੋਣ ਆਸਣ ਹੋ ਗਿਆ ਜੀ, ਜਾਂ ਹੁਣ ਬੈਠ ਕੇ ਆਸਣ ਕਰਨ ਵਾਲੇ ਨੇ ਜੀ, ਜਿਵੇਂ ਕਿ ਬਹੁਤ ਸਾਰੇ ਪ੍ਰਾਣਾਯਾਮ ਨੇ, ਪਦਮ ਆਸਣ ਹੋ ਗਿਆ, ਸ਼ੁਕਸ਼ ਆਸਣ ਹੋ ਗਿਆ, ਵਜਰ ਆਸਣ ਹੋ ਗਿਆ, ਅਰਧ ਆਸਨਾ ਹੋ ਗਿਆ ਜੀ, ਯਾਨੀ ਕਿ ਸਪਾਈਨ ਦਾ ਹੋ ਗਿਆ। ਸੋ ਲਾਈਂਗ ਆਸਣ ਬਹੁਤ ਸਾਰੇ ਨੇ ਜੀ, ਤੁਸੀਂ ਦੇਖੋ ਕਿ ਭੁਜੰਗ ਆਸਣ ਹੋ ਗਿਆ, ਮਕਰ ਆਸਣ ਹੋ ਗਿਆ, ਸ਼ਵ ਆਸਣ ਹੋ ਗਿਆ, ਨੌਕਾ ਆਸਨਾ ਹੋ ਗਿਆ। ਸੋ ਬਹੁਤ ਸਾਰੇ ਆਸਣ ਅਸੀਂ ਕਰ ਸਕਦੇ ਹਾਂ, ਪਰ ਲੋੜ ਤਾਂ ਸਾਨੂੰ ਹੈ ਨਾ ਕਰਨ ਦੀ। ਅਸੀਂ ਆਪਣੇ ਆਪ ਤੋਂ ਸ਼ੁਰੂਆਤ ਕਰੀਏ ਕਿ ਅਸੀਂ ਆਸਣ ਕਰਨੇ ਨੇ, ਅਸੀਂ ਆਪਣੇ ਆਪ ਨੂੰ ਤੰਦਰੁਸਤ ਰੱਖਣਾ, ਆਪਣੇ ਸਰੀਰ ਨੂੰ ਫਿੱਟ ਰੱਖਣਾ ਤੇ ਅਸੀਂ ਬਿਮਾਰੀਆਂ ਤੋਂ ਦੂਰ ਰਹਿਣਾ। ਅਸੀਂ ਡਾਕਟਰਾਂ ਦੇ ਚੱਕਰ ਨਹੀਂ ਲਾਉਣੇ। ਜੇਕਰ ਅਸੀਂ ਆਸਣ ਕਰਾਂਗੇ ਤਾਂ ਅਸੀਂ ਬਿਲਕੁਲ ਤੰਦਰੁਸਤ ਰਹਾਂਗੇ।